ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਪਰਮ, ਪਾਪੇ ਨੂੰ ਚਾਲੀ ਹਜ਼ਾਰ ਰੁਪਏ ਚਾਹੀਦਾ।
ਓਏ, ਤੇਰਾ ਦਿਮਾਗ ਤਾਂ ਠੀਕ ਆ?
ਓਹੋ, ਪਾਪੇ ਤੋਂ ਤਿੰਨ ਮਹੀਨਿਆਂ ਦਾ ਕਿਰਾਇਆ ਨਹੀਂ ਭਰਿਆ ਗਿਆ, ਨਾ ਹੀ ਉਹਨਾਂ ਨੇ ਆਪਾਂ ਨੂੰ ਦੱਸਿਆ।
ਪੈਸੇ ਕਿਹੜਾ ਬੂਟਿਆਂ ਨੂੰ ਲੱਗਦੀ ਆ, ਆਪਾਂ ਉਹਨਾਂ ਨੂੰ ਚਾਲੀ ਹਜ਼ਾਰ ਰੁਪਇਆ ਦੇ ਦਈਏ।
ਤੂੰ ਚਿੰਤਾ ਨਾ ਕਰ, ਮੇਰੇ ਕੋਲ ਇੱਕ ਤਰੀਕਾ ਹੈਗਾ, ਆਪਾਂ ਪਾਪੇ ਨੂੰ ਆਪਣੇ ਨਾਲ ਹੀ ਰੱਖ ਲਾਂਗੇ।
ਕੀ ਕਹਿ ਰਿਹਾ ਹਾਂ ਤੂੰ? ਜੇ ਪਾਪਾ ਇਸ ਘਰ ਰਹੂਗਾ, ਮੈਂ ਇਸ ਘਰ ਨਹੀਂ ਰਹਿਣਾ।
ਪਰ ਮੈਂ ਤਾਂ ਪਾਪੇ ਨੂੰ ਕਹਿਤਾ ਵੀ ਮੈਂ ਪੈਸੇ ਲੈ ਕੇ ਆਉਣਾਗਾ।
ਨਹੀਂ ਨਹੀਂ, ਹੁਣੀ ਫੋਨ ਕਰ ਤੇ ਕਹਿ ਕਿ ਉਹ ਤਾਂ ਮੈਂ ਤਾਂ ਆਪਦੇ ਬੱਚੇ ਦੀ ਫੀਸ ਤੇ ਪੈਸੇ ਲਾਤੇ, ਕਿ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਬਚਿਆ।
ਦੇਖ ਪਰਮ, ਹੁਣ ਉਹਨਾਂ ਨੂੰ ਮੈਂ ਐਂ ਕਿਵੇਂ ਕਹਿ ਦੇਵਾਂ?
ਉਹਨਾਂ ਨੂੰ ਫੋਨ ਕਰ ਤੇ ਕਹਿ, ਇਹਨੂੰ ਪਤਾ ਨਹੀਂ ਕਿਦੋਂ ਦੁਨੀਆ ਦੀ ਸਮਝ ਆਊਗੀ।
ਹੈਲੋ।
ਹੈਲੋ ਪਾਪਾ ਜੀ, ਮੇਰੇ ਕੋਲ ਉਹਨਾਂ ਪੈਸਿਆਂ ਦਾ ਹੱਲ ਨਹੀਂ ਹੋ ਸਕਦਾ।
ਤੂੰ ਤਾਂ ਪੁੱਤ ਕਹਿੰਦਾ ਸੀਗਾ ਵੀ ਦੇ ਦੂੰਗਾ ਮੈਂ ਪੈਸੇ, ਹੁਣ ਤੈਨੂੰ ਕੀ ਹੋ ਗਿਆ?
ਦੇਖੋ ਨਾ ਪਾਪਾ ਜੀ, ਮੈਂ ਆਪਦੀ ਬੱਚੀ ਦੀ ਐਡਮਿਸ਼ਨ ਕਰਾਉਣੀ ਸੀਗੀ ਤੇ ਮੇਰੇ ਸਾਰੇ ਪੈਸੇ ਉੱਧਰ ਲੱਗ ਗਏ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਤੈਨੂੰ ਕਿਹਾ ਸੀ ਵੀ ਜੇ ਨਹੀਂ ਹੁੰਦਾ ਕੋਈ ਹੱਲ ਤਾਂ ਕੋਈ ਗੱਲ ਨਹੀਂ।
ਤੁਸੀਂ ਕਿਤੋਂ ਹੋਰ ਹੱਲ ਕਰ ਲਓ ਪਲੀਜ਼।
ਤੂੰ ਆਪ ਹੀ ਕਹੀ ਜਾਂਦਾ ਸੀ। ਚੱਲ ਕੋਈ ਗੱਲ ਨਹੀਂ, ਤੂੰ ਆਪ ਦਾ ਧਿਆਨ ਰੱਖੀ।
ਮੈਂ ਮਾਫੀ ਚਾਹੁੰਦਾ ਪਾਪਾ ਜੀ।
ਬੜੀ ਘੈਂਟ ਗੱਲ ਆ, ਤੂੰ ਤਾਂ ਵਧੀਆ ਝੂਠ ਬੋਲ ਇੰਨਾ। ਤੇ ਹਾਂ, ਮੈਥੋਂ ਪੁੱਛੇ ਬਿਨਾ ਕਿਸੇ ਨੂੰ ਪੈਸੇ ਨਹੀਂ ਦੇਣੇ, ਹੁਣ ਤੂੰ ਸਮਝ ਗਿਆ ਤਾਂ। ਇੱਕ ਮਿੰਟ। ਹੈਲੋ ਪਾਪਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਚਾਲੀ ਹਜ਼ਾਰ ਰੁਪਏ ਦਾ ਕਹਿ ਕਹਿ ਕੇ ਥੱਕ ਗਿਆ, ਪਰ ਮੈਨੂੰ ਤਾਂ ਕਿਸੇ ਨੇ ਚਾਲੀ ਹਜ਼ਾਰ ਰੁਪਏ ਨਹੀਂ ਦਿੱਤਾ। ਫਿਰ ਮੈਨੂੰ ਮਕਾਨ ਮਾਲਕ ਨੇ ਨੋਟਿਸ ਦੇ ਦਿੱਤਾ ਵੀ ਮਕਾਨ ਛੇਤੀ ਤੋਂ ਛੇਤੀ ਖਾਲੀ ਕਰ ਦਿੱਤਾ ਜਾਵੇ ਤੇ ਨਹੀਂ ਚਾਲੀ ਹਜ਼ਾਰ ਰੁਪਈਆ ਦੇ ਦੇ। ਪਰ ਬੇਟਾ, ਮੈਂ ਸਾਰਿਆਂ ਨੂੰ ਕਹਿ ਕਹਿ ਕੇ ਥੱਕ ਗਿਆ। ਫਿਰ ਮੈਂ ਸੋਚਿਆ ਵੀ ਮੈਂ ਆਪਣੇ ਆਪ ਦੇ ਰਿਸ਼ਤੇਦਾਰ ਨੂੰ ਪੁੱਛਾਂ। ਫਿਰ ਮੈਂ ਉਹਨੂੰ ਪੁੱਛਿਆ, ਪਹਿਲਾਂ ਤਾਂ ਉਹਨੇ ਹਾਂ ਕਰ ਦਿੱਤੀ, ਮਗਰੋਂ ਪਤਾ ਨਹੀਂ ਕੀ ਗੱਲ ਹੋ ਗਈ, ਫਿਰ ਉਹਨੇ ਮੈਨੂੰ ਜਵਾਬ ਦੇ ਦਿੱਤਾ। ਪੁੱਤ, ਮੈਂ ਬਹੁਤ ਮਜਬੂਰੀ ਵਿੱਚ ਫਸਿਆ ਹੋਇਆ ਹਾਂ। ਮੇਰਾ ਪੁੱਤ, ਮੇਰੀ ਧੀਏ, ਵੀ ਕਿਸੇ ਲੋਟ ਕਰਕੇ ਹੱਲ ਜ਼ਰੂਰ ਕਰੋ।
ਹੈ ਪਾਪਾ, ਉਹ ਸੋਨੂੰ ਪੈਸੇ ਚਾਹੀਦੇ ਨੇ?
ਹਾਂ ਮੇਰੀ ਧੀਏ, ਹਾਂ।
ਤੁਸੀਂ ਪਰੇਸ਼ਾਨ ਨਾ ਹੋ ਪਾਪਾ, ਮੈਂ ਹੁਣੀ ਪੈਸੇ ਲੈ ਕੇ ਆਉਣੀ ਆ।
ਹਾਂ ਹਾਂ, ਠੀਕ ਹੈ ਪੁੱਤ, ਠੀਕ ਹੈ, ਤੂੰ ਛੇਤੀ ਆ ਜਾ।
ਤੈਨੂੰ ਦੱਸਣਾ ਚਾਹੀਦਾ ਸੀ, ਪੈਸੇ ਤੇਰੇ ਵਾਲੇ ਪਾਪੇ ਨੂੰ ਚਾਹੀਦੇ ਆ ਕਿ ਮੇਰੇ ਵਾਲੇ ਪਾਪੇ ਨੂੰ ਚਾਹੀਦੇ ਆ। ਜੇ ਮੇਰੇ ਪਾਪੇ ਨੂੰ ਪੈਸੇ ਚਾਹੀਦੇ ਸੀ, ਸੋਨੂੰ ਮੈਨੂੰ ਪੁੱਛਣ ਦੀ ਕੀ ਲੋੜ ਸੀ? ਲਿਆ ਛੇਤੀ ਕਰ, ਮੈਨੂੰ ਪੈਸੇ ਦੇ।
ਕੀ ਗੱਲ ਹੈ, ਤੂੰ ਤਾਂ ਇੱਕਦਮ ਹੀ ਬਦਲ ਗਈ। ਜੇ ਤੇਰੇ ਪਿਓ ਨੂੰ ਪੈਸਿਆਂ ਦੀ ਲੋੜ ਹੈ ਤਾਂ ਪੁੱਛਣ ਦੀ ਲੋੜ ਨਹੀਂ, ਜੇ ਮੇਰੇ ਪਿਓ ਨੂੰ ਪੈਸਿਆਂ ਦੀ ਲੋੜ ਹੈ ਤਾਂ ਪੈਸੇ ਦਰਖਤਾਂ ਨੂੰ ਲੱਗਦੇ ਆ। ਅੱਛਾ, ਤੇ ਮੈਨੂੰ ਕੋਈ ਦੁਨੀਆ ਦੀ ਸਮਝ ਨਹੀਂ, ਤੇ ਹੋਰ ਪਤਾ ਨਹੀਂ ਤੈਂ ਕੀ ਕੀ ਕਿਹਾ ਮੈਨੂੰ। ਤੇਰੇ ਪਾਪਾ ਨੂੰ ਦੇਣ ਵਾਸਤੇ ਪੈਸੇ ਹੈ ਨਹੀਂ ਮੇਰੇ ਕੋਲੇ।
ਹਾਂ ਹਾਂ, ਤੁਸੀਂ ਤਾਂ ਸਹੀ ਕਹਿ ਰਹੇ ਹੋ।
ਹਾਂ, ਹੁਣ ਠੀਕ ਹੈ। ਹੁਣ ਤੂੰ ਐਂ ਕਹਦੇ ਵੀ ਪਾਪੇ ਨੂੰ ਪੈਸੇ ਨਾ ਦਿਓ।
ਨਹੀਂ, ਮੈਂ ਇਹ ਨਹੀਂ ਕਹਿ ਸਕਦੀ। ਹੁਣ ਮੈਂ ਜੋ ਵੀ ਆ, ਆਪਣੇ ਪਾਪਾ ਕਰਕੇ ਆ।
ਹਾਂ।